ਪੰਜਾਬ ਸਰਕਾਰ ਵੱਲੋਂ ਪੰਜਾਬ ਦੀ ਸਿੱਖਿਆ ਕ੍ਰਾਂਤੀ ਵਿੱਚ ਸਕੂਲ ਆਫ ਐਮੀਨੈਂਸ ਜਿਹੜੇ ਹਨ, ਉਹ ਮੀਲ ਪੱਥਰ ਸਾਬਿਤ ਹੋ ਰਹੇ ਹਨ। ਸਕੂਲ ਆਫ ਐਮੀਨੈਂਸ ਜਿਹੜੇ ਹਨ, ਨਿੱਜੀ ਸਕੂਲਾਂ ਦਾ ਮੁਕਾਬਲਾ ਕਰਦੇ ਹਨ, ਜਿਸ ਵਿੱਚ ਇਨਫਰਾਸਟਰਕਚਰ ਬਹੁਤ ਹੀ ਵਧੀਆ ਹੈ। ਆਧੁਨਿਕ ਇਕਵਿਪਮੈਂਟਸ ਨਾਲ ਜਿਹੜੀਆਂ ਲੈਸ ਲੈਬਸ ਹਨ, ਸਮਾਰਟ ਕਲਾਸਰੂਮਸ ਹਨ, ਇੰਟਰੈਕਟਿਵ ਪੈਨਲਸ ਹਨ, ਪਲੇਗਰਾਊਂਡਸ ਹਨ।
ਮੇਰੇ ਸਕੂਲ ਦੇ ਵਿੱਚ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਅਤੇ ਉਹਨਾਂ ਦੇ ਹੋਰ ਵਧੇਰੇ ਵਿਕਾਸ ਦੇ ਲਈ ਬਹੁਤ ਸਾਰੇ ਸਾਧਨ ਉਪਲਬਧ ਹਨ।
ਸਾਡੇ ਸਕੂਲ ਵਿੱਚ ਜੋ ਕੰਪਿਊਟਰ ਲੈਬ ਹੈ, ਉਸ ਵਿੱਚ ਕੰਪਿਊਟਰ ਹਨ। ਉਹਨਾਂ ਤੋਂ ਅਸੀਂ ਇੰਟਰਨੈਟ ਰਾਹੀਂ ਕਈ ਤਰ੍ਹਾਂ ਦੇ ਕੁਐਸਚਨ ਜੋ ਸਾਨੂੰ ਨਹੀਂ ਆਉਂਦੇ ਹਨ, ਉਹਨਾਂ ਤੋਂ ਸਰਚ ਕਰਕੇ ਅਸੀਂ ਪ ਪੁੱਛ ਸਕਦੇ ਹਾਂ।
ਕਲਚਰਲ ਐਕਟੀਵਿਟੀਜ਼ ਦੇ ਵਿੱਚ ਸਾਡਾ ਸਕੂਲ ਪਹਿਲੀ ਪੁਜ਼ੀਸ਼ਨ 'ਤੇ ਆਇਆ ਨੈਸ਼ਨਲ ਲੈਵਲ 'ਤੇ ਅਤੇ ਹੋਰ ਵੀ ਬਹੁਤ ਸਾਰੇ ਵਿਕਾਸ ਕਰ ਰਿਹਾ ਹੈ।
ਜੋ ਸਾਡੇ ਟੀਚਰ ਹਨ, ਉਹ ਸਾਨੂੰ ਕਈ ਤਰ੍ਹਾਂ ਦੀ ਵਧੀਆ ਪੜ੍ਹਾਈ ਦਿੰਦੇ ਹਨ ਅਤੇ ਸਾਨੂੰ ਬਾਹਰਲੇ ਟੂਰ ਵੀ ਦੇ ਕੇ ਜਾਂਦੇ ਹਨ।
ਹੁਣ ਅਸੀਂ ਸਕੂਲ ਆਫ ਐਮੀਨੈਂਸ ਸ਼ੁਰੂ ਕੀਤਾ। ਇਹਦਾ ਮਤਲਬ ਕੀ ਹੈ? ਜਿਹੜਾ ਬੱਚਾ ਖੇਡਾਂ ਵੱਲ ਜਾਣਾ ਚਾਹੁੰਦਾ, ਉਹਨੂੰ ਅੱਠਵੀਂ ਨੌਵੀਂ ਤੋਂ ਹੀ ਖੇਡਾਂ ਵੱਲ ਲੈ ਕੇ ਜਾਓ। ਜਿਹੜਾ ਸਾਇੰਸ ਵੱਲ ਜਾਣਾ ਚਾਹੁੰਦਾ, ਉਹਨੂੰ ਸਾਇੰਸ ਵੱਲ ਲੈ ਕੇ ਜਾਓ। ਜਿਹੜਾ ਇਕਨੋਮਿਕਸ ਵੱਲ ਜਾਣਾ ਚਾਹੁੰਦਾ, ਉਹਨੂੰ ਇਕਨੋਮਿਕਸ ਵੱਲ ਲੈ ਕੇ ਜਾਓ, ਤਾਂ ਕਿ ਜਦੋਂ ਤੱਕ ਉਹ ਕਾਲਜ ਜਾਂ ਯੂਨੀਵਰਸਿਟੀ ਪਹੁੰਚੇ, ਪੂਰਾ ਤਿਆਰ ਹੋਵੇ ਉਹ ਕਿ ਮੈਂ ਜ਼ਿੰਦਗੀ 'ਚ ਆ ਕਰਨਾ ਬਸ।
ਦਾ ਬਣਦਾ ਤੇ ਇਹ ਸਾਡੇ ਪਰਿਵਾਰ ਹੀ, ਸਾਡੇ ਪੱਟੀ ਹਲਕੇ ਦੇ ਹੀ ਪਰਿਵਾਰ ਨੇ। ਜ- ਪਾਰਲੇ ਜੱਲੋਕੇ ਪਿੰਡ ਹੈ, ਇੱਕ ਜੱਲੋਕੇ ਸਾਡੇ ਬੰਨ ਤੋਂ ਦੂਜੇ ਬੰਨੇ ਆ ਪੱਟੀ ਵਾਲੇ ਪਾਸੇ, ਤੇ ਇੱਕ ਇਹ ਪਾਰਲੇ ਜੱਲੋਕੇ ਦਰਿਆ ਦੇ ਵਿੱਚ ਹੀ ਵਸਿਆ। ਤੇ ਲਗਭਗ ਪੱਟੀ ਵਾਲੇ ਬੰਨ ਤੋਂ ਇਹ ਅੰਦਰ ਨੂੰ ਆ ਕੇ ਚਾਰ ਕਿਲੋਮੀਟਰ ਅੰਦਰ ਨੂੰ ਆ ਜਾਂਦਾ ਇਹ ਪਿੰਡ ਪਾਰਲੇ ਜੱਲੋਕੇ। ਤੇ ਇਹਨਾਂ ਦੀਆਂ ਵੋਟਾਂ ਸਾਡੇ ਪੱਟੀ ਹਲਕੇ 'ਚ ਆ, ਤੇ ਉਦੋਂ ਗਾਂਹ ਫਿਰੋਜ਼ਪੁਰ ਸ਼ਹਿਰੀ ਹਲਕਾ ਸ਼ੁਰੂ ਹੋ ਜਾਂਦਾ। ਕਾਲੇ ਕੇ, ਹਥਾੜ, ਹੋਰ ਪਿੰਡ ਆ ਜਾਂਦੇ ਇੱਧਰ ਨੂੰ, ਜਿਹੜਾ ਫਿਰੋਜ਼ਪੁਰ ਸ਼ਹਿਰੀ ਦਾ ਏਰੀਆ। ਤੇ ਇੱਥੇ ਪਾਰਲੇ ਜੱਲੋਕੇ ਉਰਾਂ ਵੀ ਜਿਹੜੇ ਫਿਰੋਜ਼ਪੁਰ ਸ਼ਹਿਰੀ ਦੇ ਵੀ ਜਿਹੜੇ ਪਿੰਡ ਦੇ ਲੋਕ ਬੈਠੇ ਤੇ ਬੈਂਕਾਂ ਦੇ ਵਿੱਚ, ਦਰਿਆ ਦੇ ਵਿੱਚ, ਤੇ ਉਹਨਾਂ ਦੇ ਤਕਰੀਬਨ ਪਰਿਵਾਰ ਵੀ, ਬੱਚੇ ਵੀ, ਪਸ਼ੂ ਵੀ ਆਪਦੇ ਘਰਾਂ 'ਚ ਰੱਖ ਕੇ ਬੈਠੇ ਆ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਵੇਖੋ ਸਾਰੇ ਆਸੇ-ਪਾਸੇ ਅਸੀਂ ਵੇਖਿਆ ਪਾਣੀ ਪਾਣੀ ਆ, ਸਿਰਫ ਘਰ ਥੋੜੇ ਜਿਹੇ ਉੱਚੀ ਜਗ੍ਹਾ ਤੇ ਬਣਾਏ ਆ, ਘਰਾਂ 'ਚ ਪਾਣੀ ਨਹੀਂ ਵੜਿਆ, ਬੰਨ ਬੁੰਨ ਲਾ ਕੇ ਬਚਾਏ ਆ ਘਰ। ਬਾਕੀ ਘਰਾਂ ਦੇ ਆਸੇ-ਪਾਸੇ ਸੱਤ ਸੱਤ ਅੱਠ ਅੱਠ ਫੁੱਟ ਪਾਣੀ ਚੜਿਆ ਤਾਂ ਤੱਕ। ਵੇਖੋ ਪਾਣੀ ਦੇ ਵਿੱਚ, ਕਿਉਂਕਿ ਦਰਿਆ ਦਾ ਪਾਣੀ ਚੱਲਣ ਦਿਆ, ਇਹਦੇ 'ਚ ਸੱਪ ਵੀ ਆਉਣੇ ਆ, ਇਹ 'ਚ ਹੋਰ ਕਈ ਤਰ੍ਹਾਂ ਦੇ ਜਾਨਵਰ ਆਉਣੇ ਆ, ਤੇ ਹਰ ਜਾਨਵਰ ਦੀ ਕੋਸ਼ਿਸ਼ ਹੁੰਦੀ ਵੀ ਮੈਂ ਸੁੱਕੇ ਪਾਸੇ ਜਾਵਾਂ। ਤੇ ਚਲੋ ਘਰ ਛੱਡਣਾ ਬੜਾ ਔਖਾ, ਚਿੜੀਆਂ ਕਾਂ ਨਹੀਂ ਆਪਦਾ ਘਰ ਛੱਡਦੇ, ਬੜਾ ਪਿਆਰ। ਮੈਂ ਉੱਥੇ ਅਹ, ਜਦੋਂ ਪਹਿਲੇ ਘਰ ਗਏ ਆ, ਮੈਂ ਜੱਲੋਕੇ ਆਉਂਦੇ ਆ, ਤੇ ਉੱਥੇ ਛੋਟੇ ਛੋਟੇ ਬੱਚੇ ਹੀ, ਇੱਕ ਛੋਟੀ ਜਿਹੀ ਬੱਚੀ ਸੀ ਪੰਜ ਛੇ ਸਾਲ ਦੀ ਤੇ ਇੱਕ ਅੱਠ ਨੌਂ ਸਾਲ ਦੀ ਬੱਚੀ ਸੀ। ਮੈਂ ਦੋਵਾਂ ਨੂੰ ਕਿਹਾ ਵੀ ਆਓ ਚੱਲੀਏ, ਤੇ ਉਹ ਕਹਿੰਦੀਆਂ ਨਹੀਂ ਅਸੀਂ ਨਹੀਂ ਜਾਣਾ। ਤੇ ਮੈਂ ਕਿਹਾ ਤੇਰੇ ਦਾਦੂ ਨੂੰ, ਤੇਰੀ ਦਾਦੀ ਨੂੰ, ਤੇਰੇ ਮੰਮੀ ਨੂੰ, ਡੈਡੀ ਨੂੰ, ਸਾਰਿਆਂ ਨੂੰ ਲੈ ਜਾਈਏ। ਫਿਰ ਉਹ ਨਿੱਕੀਆਂ ਜਿਹੀਆਂ ਕੁੜੀਆਂ ਕਹਿੰਦੀਆਂ ਫਿਰ ਵੀ ਨਹੀਂ ਅਸੀਂ ਜਾਣਾ, ਵੀ ਇੰਨਾ ਘਰ ਨਾਲ ਮੋਹ ਤੇ ਹੁੰਦਾ। ਪਰ ਬੇਨਤੀ ਇਹ ਆ ਵੀ ਜਿਹੜੇ ਛੋਟੇ ਬੱਚੇ ਆ ਨਾ, ਜਿਵੇਂ ਆਹ ਛੋਟੇ ਛੋਟੇ ਬੱਚੇ ਆ ਬਾਰਾਂ ਤੇਰਾਂ ਸਾਲ ਤੱਕ ਦੀ ਉਮਰ ਤੱਕ ਦੇ ਛੋਟੇ, ਮਤਲਬ ਕਹਿ ਲਓ ਵੀ ਛੋਟੇ ਦੋ ਸਾਲ ਦੇ, ਚਾਰ ਸਾਲ ਦੇ, ਪੰਜ ਸਾਲ ਦੇ, ਚਲੋ ਜਿਹੜਾ ਦੁੱਧ ਚੁੰਘਦਾ ਬੱਚਾ ਉਹਦੇ ਮਾਂ ਨਾਲ ਹੀ ਰਹਿਣਾ। ਤੇ ਮੈਂ ਇਹ ਬੇਨਤੀ ਕਰੂੰਗਾ ਵੀ ਮਾਵਾਂ ਨਾਲ ਲੈ ਕੇ ਬਾਰਾਂ ਤੇਰਾਂ ਸਾਲ ਦੀ ਉਮਰ ਤੱਕ ਦੇ ਬੱਚਿਆਂ ਨੂੰ ਲੈ ਕੇ ਬਾਹਰ ਜਿੱਥੇ ਵੀ ਕਹਿਣਗੇ ਅਸੀਂ ਰਿਸ਼ਤੇਦਾਰਾਂ ਕੋਲ ਭੇਜਣਾ, ਰਿਸ਼ਤੇਦਾਰਾਂ ਕੋਲ ਛੱਡ ਆਵਾਂਗੇ। ਜੇ ਕੋਈ ਨਹੀਂ ਰਹਿਣ ਨੂੰ ਇੰਤਜ਼ਾਮ, ਅਸੀਂ ਆਪੇ ਇੰਤਜ਼ਾਮ ਕਰ ਦਾਂਗੇ। ਤਾਂ ਮੈਂ ਤਾਂ ਗੱਲ ਕਰਨ ਲੱਗਾ ਵਾਂ, ਅੱਜ ਦੀ ਘਟਨਾ ਹੈ, ਇੱਥੇ ਹੀ ਦਰਿਆ ਦੇ ਵਿੱਚ ਢਾਬਸਰ ਵਾਲੇ ਬਾਬਿਆਂ ਦਾ ਗੁਰਦੁਆਰਾ ਸਾਹਿਬ ਆ। ਉਸ ਗੁਰਦੁਆਰਾ ਸਾਹਿਬ ਤੋਂ ਬਾਬੇ ਪਾਣੀ ਆਇਆ ਜ਼ਿਆਦਾ ਕਰਕੇ, ਅਜੇ ਗੁਰਦੁਆਰਾ ਸਾਹਿਬ ਦੇ ਅੰਦਰ ਉੱਚੀ ਜਗ੍ਹਾ ਤੇ ਪਾਣੀ ਨਹੀਂ ਚੜਿਆ। ਵੈਸੇ ਪਾਣੀ ਜਿੱਥੇ ਪੱਠੇ ਪੁੱਠੇ ਸਬਜ਼ੀ ਬੀਜੀ ਉੱਥੇ ਚੜ ਗਿਆ। ਤੇ ਬਾਬਾ ਜੀ ਨੇ ਆਪਦਾ ਜਿਹੜਾ ਘੋੜਿਆਂ ਦਾ ਦਲ ਆ ਉਹ ਸਾਰਾ ਬੁਰਜ ਪੂਲੇ ਲੈ ਗਏ। ਉਹ ਬੁਰਜ ਪੂਲੇ ਤੋਂ ਦੋ ਛੋਟੇ ਛੋਟੇ ਬੱਚੇ ਦਸ ਦਸ ਗਿਆਰਾਂ ਗਿਆਰਾਂ ਸਾਲ ਦੇ ਉਹ ਘੋੜੇ ਵੇਖਣ ਆ ਗਏ। ਉਹ ਘੋੜੇ ਉੱਥੇ ਇਹਨਾਂ ਬੱਧੇ ਹੀ ਲਾਗੇ ਭੱਠਾ ਹੀ ਬੁਰਜ ਪੂਲੇ ਪਿੰਡ। ਭੱਠੇ ਵਾਲਿਆਂ ਨੇ ਕਿਤੇ ਟੋਆ ਪੁੱਟਿਆ ਸੀ ਚਾਰ ਪੰਜ ਫੁੱਟ ਡੂੰਘਾ ਕਿਤੇ ਪਹਿਲਾਂ, ਤੇ ਉਹਨਾਂ ਉਹਨੂੰ ਪੂਰ ਕੇ ਮਿੱਟੀ ਪੱਧਰ ਕਰਤਾ। ਉਹ ਪੱਧਰ ਕਰਤਾ ਤੇ ਉਹ ਜਦੋਂ ਹੁਣ ਬਰਸਾਤ ਪਈ ਆ ਉਹ ਪੋਲਾ ਹੋ ਗਿਆ, ਉਹ ਚ ਪਾਣੀ ਖੜਾ ਸੀ। ਉਹ ਬੱਚੇ ਘੋੜੇ ਵੇਂਦੇ ਵੇਂਦੇ, ਉਹ ਦੋਵੇਂ ਮੁੰਡੇ ਸੀ, ਉਹ ਉਸ ਟੋਏ ਦੇ ਵਿੱਚ ਵੜ ਗਏ ਤੇ ਕਿਸੇ ਨੇ ਵੇਖਿਆ ਨਹੀਂ, ਤੇ ਦੋਵਾਂ ਬੱਚਿਆਂ ਦੀ ਥੋੜੇ ਜਿਹੇ ਚਾਰ ਪੰਜ ਫੁੱਟ ਪਾਣੀ 'ਚ ਹੀ ਡੁੱਬਣ ਨਾਲ ਮੌਤ ਹੋ ਗਈ। ਕਿਉਂਕਿ ਛੋਟੇ ਬੱਚੇ ਨੂੰ ਸਮਝ ਨਹੀਂ ਹੁੰਦੀ, ਪਤਾ ਨਹੀਂ ਹੁੰਦਾ। ਘਰਾਂ ਦੇ ਬਾਹਰ ਆਪਣੇ ਪਾਣੀ ਆ, ਜੇ ਬਾਈ ਚਾਂਸ ਆਪਾਂ ਭਾਵੇਂ ਜਿੰਨਾ ਮਰਜ਼ੀ ਧਿਆਨ ਰੱਖੀਏ, ਕਿਤੇ ਖੇਡਦਾ ਖੇਡਦਾ ਬੱਚਾ ਬਾਹਰ ਚੱਲ ਜੇ ਤੇ ਪਾਣੀ ਤੇ ਬਾਹਰ ਦਸ ਦਸ ਬਾਰਾਂ ਬਾਰਾਂ ਫੁੱਟ ਪਾਣੀ ਚੱਲਣ ਦਿਆ। ਇਸ ਕਰਕੇ ਮੇਰੀ ਬੇਨਤੀ ਆ ਕਿ ਬੱਚੇ ਆਪਣੀ ਸਭ ਤੋਂ ਵੱਡੀ ਜਾਇਦਾਦ ਬੱਚੇ ਆ। ਬੱਚੇ ਆਪਣੇ ਇਹੋ ਬੱਚੇ ਪੜ੍ਹ ਲਿਖ ਕੇ ਕੋਹੇ ਨੂਰ ਹੀਰੇ ਬਣ ਜਾਣੇ ਆ। ਇਹਨਾਂ ਨਾਲ ਮੈਂ ਅੱਗੇ ਗੱਲਾਂ ਕਰਦਾ ਆ ਰਾਹ ਦੇ ਵਿੱਚ ਕਿ ਪੁੱਤ ਪੜ੍ਹ ਲਿਖ ਕੇ ਅਫਸਰ ਬਣ ਜਿਓ, ਇਹ ਪਾਣੀ ਤੇ ਦਰਿਆਵਾਂ ਦੇ ਵਿੱਚ ਇਸ ਤਰ੍ਹਾਂ ਹੀ ਚੱਲਦੇ ਰਹਿਣੇ ਆ। ਤੇ ਆਪਾਂ ਪੜ੍ਹ ਲਿਖ ਕੇ ਅਫਸਰ ਬਣ ਜਾਣਾ ਤੇ ਅਫਸਰ ਬਣ ਕੇ ਆਪਾਂ ਆਪਦੇ ਪਰਿਵਾਰ ਦਾ, ਆਪਦੇ ਇਲਾਕੇ ਦਾ, ਆਪਦੇ ਵੱਡ ਵਡੇਰਿਆਂ ਦਾ ਨਾਂ ਰੋਸ਼ਨ ਕਰਨਾ। ਤੇ ਮੇਰੀ ਫੇਰ ਇੱਕ ਵਾਰ ਸਾਰੇ ਭੈਣਾਂ ਭਰਾਵਾਂ ਨੂੰ ਇਹੋ ਬੇਨਤੀ ਆ, ਤਕਰੀਬਨ ਹੀ ਇਹਨਾਂ ਪਿੰਡਾਂ ਦੇ ਵਿੱਚ ਨਾ ਬਹੁਤ ਪਰਿਵਾਰ ਘਰਾਂ ਦੇ ਵਿੱਚ ਬੈਠੇ ਆ, ਪਸ਼ੂ ਵੀ ਘਰਾਂ ਦੇ ਵਿੱਚ ਹੀ ਆ। ਚਲੋ ਪਸ਼ੂ ਨਹੀਂ ਕੱਢਣੇ, ਵੱਡਿਆਂ ਨੇ ਰਹਿਣਾ ਘਰਾਂ 'ਚ ਬਹਿ ਲੈਣ, ਪਰ ਛੋਟੇ ਬੱਚਿਆਂ ਨੂੰ ਜ਼ਰੂਰ ਘਰਾਂ 'ਚੋਂ ਆਪਦੇ ਰਿਸ਼ਤੇਦਾਰਾਂ ਕੋਲ ਲੈ ਜਾਓ। ਵੇਖੋ ਘੜੀ ਦੇ ਘੁੱਸਿਆਂ ਸੌ ਕੋਹ ਤੇ ਜਾ ਪਈਦਾ, ਤੇ ਕਈ ਵਾਰ ਨਿੱਕੀ ਜੀ ਜਿਹੜੀ ਆਪਣੀ ਅਣਗਹਿਲੀ ਹੈ ਨਾ, ਉਹਦੇ ਕਰਕੇ ਇਹੋ ਜਿਹਾ ਖਮਿਆਜਾ ਭੁਗਤਣਾ ਪੈਂਦਾ, ਸਾਰੀ ਉਮਰ ਬੰਦਾ ਪਛਤਾਉਂਦਾ। ਤੇ ਮੈਂ ਇਹੋ ਫੇਰ ਹੱਥ ਜੋੜ ਕੇ ਬੇਨਤੀ ਕਰਦਾ ਵੀ ਆਪਦੇ ਬੱਚਿਆਂ ਨੂੰ ਸੁਰੱਖਿਅਤ ਜਗ੍ਹਾ ਤੇ ਜ਼ਰੂਰ ਪਹੁੰਚਾਓ। ਤੇ ਇੱਕ ਨਾਲ ਮੈਂ ਇਹ ਵੀ ਗੱਲ ਕਰਨੀ ਚਾਹੁੰਦਾ, ਕਈ ਨਾ ਵੀਰ ਸਾਡੇ ਕਹਿ ਦਿੰਦੇ ਆ ਵੀ ਇਹ ਜੀ ਸਰਕਾਰ ਐਕਵਾਇਰ ਕਰ ਲੇ, ਵਿੱਚ ਨਹਿਰ ਬਣਾ ਦੇ ਕੋਈ ਪੰਜਾਂ ਸੱਤਾਂ ਦਸਾਂ ਕਿੱਲਿਆਂ ਦੇ ਵਿੱਚ। ਆ ਵੇਖੋ ਅਸੀਂ ਤੇ ਵੇਂਹਦੇ ਆਏ ਆ ਅੱਠ ਕਿਲੋਮੀਟਰ ਲੰਮਾ ਪਾਣੀ ਚੱਲਣ ਦਿਆ ਪੱਟੀ ਵਾਲੇ ਬੰਨ ਤੋਂ ਇਹ ਬੰਨ ਤੱਕ, ਤੇ ਜਿੱਥੇ ਖੜੇ ਆ ਇਹ ਫਿਰੋਜ਼ਪੁਰ ਦੇ ਬੰਨ ਦੇ ਨਾਲ ਹੀ ਅਸੀਂ ਖੜੇ ਆ ਇੱਥੇ। ਤੇ ਕਿਤੇ ਵੀਹ ਫੁੱਟ ਡੂੰਘਾ ਪਾਣੀ ਆ, ਕਿਤੇ ਤੀਹ ਫੁੱਟ, ਕਿਤੇ ਪੰਜਾਹ ਫੁੱਟ ਡੂੰਘਾ ਵੀ ਹੋਊ। ਵੀ ਇੰਨਾ ਪਾਣੀ ਚੱਲਣ ਦੇ ਅੱਠ ਕਿਲੋਮੀਟਰ ਲੰਮੇ 'ਚ, ਤੇ ਐਵੇਂ ਕਹਿ ਦੇਣਾ ਵੀ ਉਹ ਨਹਿਰ ਦੇ ਵਿੱਚ ਪਾਣੀ ਚੱਲ ਜੂ, ਦਰਿਆਵਾਂ ਨੂੰ ਕਦੀ ਜਿਵੇਂ ਕਹਿੰਦੇ ਨੱਕੇ ਨਹੀਂ ਲੱਗਦੇ, ਉਹ ਗੱਲ ਆ ਵੀ ਇੰਨਾ ਜ਼ਿਆਦਾ ਪਾਣੀ ਜਿਹੜਾ ਅੱਠ ਕਿਲੋਮੀਟਰ 'ਚ ਚੱਲਣ ਦਿਆ, ਇਹ ਪੰਜ ਸੱਤ ਦਸ ਕਿੱਲਿਆਂ ਦੀ ਨਹਿਰ 'ਚ ਕਿੱਥੋਂ ਚੱਲ ਜੂਗਾ। ਹੁਣ ਬਾਈ ਹਜ਼ਾਰ ਕਿਊਸਿਕ ਦੋਵਾਂ ਨਹਿਰਾਂ 'ਚ ਪਾਣੀ ਚੱਲਦਾ ਫੁੱਲ ਭਰ ਕੇ ਜਦੋਂ ਚੱਲਦੀਆਂ ਰਾਜਸਥਾਨ ਫੀਡਰ ਤੇ ਫਿਰੋਜ਼ਪੁਰ ਫੀਡਰ। ਤੇ ਅੱਜ ਜਿਹੜਾ ਦੋ ਲੱਖ ਤਰੇਹਠ ਹਜ਼ਾਰ ਕਿਊਸਿਕ ਪਾਣੀ ਇੱਧਰ ਚੱਲਦਾ ਪਿਆ ਵਾ, ਤੇ ਉਹਦੇ ਤੋਂ ਪਹਿਲਾਂ ਜਦੋਂ ਉੱਨੀ ਸੌ ਅਠਾਸੀ 'ਚ ਪਾਣੀ ਆਇਆ ਛੇ ਲੱਖ ਪਝੱਤਰ ਹਜ਼ਾਰ ਕਿਊਸਿਕ ਪਾਣੀ ਸੀ, ਤੇ ਛੇ ਲੱਖ ਪਝੱਤਰ ਹਜ਼ਾਰ ਕਿਊਸਿਕ ਪਾਣੀ ਉਹਦੇ ਤੋਂ ਪਹਿਲਾਂ ਉੱਨੀ ਸੌ ਪਚਵੰਜਾ 'ਚ ਜਦੋਂ ਹੜ੍ਹ ਆਏ ਆ, ਜਦੋਂ ਇਹ ਹਰੀਕੇ ਵਾਲਾ ਹੈਡ ਨਵਾਂ ਨਵਾਂ ਬਣਿਆ ਸੀ, ਉਦੋਂ ਨੌ ਲੱਖ ਕਿਊਸਿਕ ਤੋਂ ਉੱਤੇ ਪਾਣੀ ਚੱਲਿਆ ਸੀ। ਤੇ ਨੌ ਲੱਖ ਕਿਊਸਿਕ ਪਾਣੀ ਆ ਅੱਜ ਕਹਿ ਲਓ ਵੀ ਬਾਈ ਹਜ਼ਾਰ ਕਿਊਸਿਕ ਪਾਣੀ ਚੱਲਦਾ ਦੋ ਨਹਿਰਾਂ 'ਚ। ਤੇ ਇਹ ਦੋਵੇਂ ਨਹਿਰਾਂ ਜਿਹੜੀਆਂ ਵਾ ਲਗਭਗ ਤਿੰਨਾਂ ਕਿੱਲਿਆਂ ਦੀ ਚੜਾਈ 'ਚ ਬਣੀਆਂ, ਤਿੰਨਾਂ ਕਿੱਲਿਆਂ ਦੀ ਚੜਾਈ 'ਚ ਬਣੀਆਂ, ਤੇ ਸਿਰਫ ਇਹਦੇ 'ਚ ਬਾਈ ਹਜ਼ਾਰ ਕਿਊਸਿਕ ਪਾਣੀ ਚੱਲਦਾ।
ਲੈ ਕੇ ਚੱਲ। ਆਓ ਸਾਹਮਣੇ ਲਾ ਦਿਓ ਲਾਈਟਾਂ ਤੇ ਆਏ ਲਾਓ ਪਰਲੀ ਸਾਈਡ ਨੂੰ।
ਤੇ ਜਿਹੜਾ ਨੌ ਲੱਖ ਕਿਊਸਿਕ ਤੋਂ ਵੱਧ ਪਾਣੀ ਚੱਲਣਾ, ਤੇ ਉਹ ਆਪੇ ਹਿਸਾਬ ਲਾ ਲਓ ਵੀ ਕਿਹੜੀ ਨਹਿਰ ਇੰਨੇ ਪਾਣੀ ਨੂੰ ਝੱਲੂਗੀ। ਵੀ ਜਿਹੜੇ ਭਰਾ ਇਵੇਂ ਦੀਆਂ ਗੱਲਾਂ ਕਰਦੇ ਆ, ਵੇਖੋ ਇਹ ਤਰਾਸਦੀ ਆ। ਜਦੋਂ ਬਰਸਾਤ ਹੁੰਦੀ ਇਹਦੇ 'ਚ ਕਿਸੇ ਦਾ ਕੋਈ ਵੱਸ ਨਹੀਂ ਚੱਲਦਾ, ਉਦੋਂ ਤੇ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਜਿਹੜੇ ਲੋੜਵੰਦ ਆ ਉਹਨਾਂ ਦੀ ਮਦਦ ਕਰਨੀ ਚਾਹੀਦੀ ਆ।
ਥੋੜਾ ਤਾਂ ਰੱਖ, ਥੋੜਾ ਜਿਹਾ ਤਾਂ।
ਆਪਾਂ ਨੂੰ ਜਿਹੜੇ ਜਿਹੜੇ ਲੋਕ ਇਸ ਤਰਾਸਦੀ ਦਾ ਸ਼ਿਕਾਰ ਹੋਏ ਆ ਨਾ, ਉਹ ਇਹੋ ਜਿਹੀਆਂ ਰਾਇ ਨਹੀਂ ਦਿੰਦੇ, ਜਿਹੜੇ ਬਾਹਰ ਬੈਠੇ ਉਹ ਜ਼ਿਆਦੀਆਂ ਰਾਇ ਦਿੰਦੇ ਆ ਕੇ। ਤੇ ਮੈਂ ਇਹੋ ਬੇਨਤੀ ਕਰੂੰਗਾ, ਜਦੋਂ ਇਹੋ ਜਿਹਾ ਕੋਈ ਮਾਹੌਲ ਹੋਵੇ, ਆਪਾਂ ਨੂੰ ਸਗੋਂ ਜਿਹੜੇ ਭੈਣ ਭਰਾ ਇਸ ਤਰ੍ਹਾਂ ਪਾਣੀ ਦੇ ਵਿੱਚ ਉਹਨਾਂ ਦੀ ਜਿੰਨੀ ਵੀ ਹੋ ਸਕਦੀ ਹੈ, ਜੇ ਕੋਈ ਕੋਈ ਸੌ ਦੀ ਮਦਦ ਕਰਨ ਜੋਗਾ ਸੌ ਰੁਪਈਏ ਦੀ ਕਰਦੇ, ਜੇ ਕੋਈ ਲੱਖ ਦੀ ਮਦਦ ਕਰਨ ਜੋਗਾ ਉਹ ਲੱਖ ਦੀ ਕਰਦੇ।
ਇੱਥੇ ਭਾਈ ਰਾਹ ਹੈਗਾ ਵਾ।
ਇਹ ਵੇਲਾ ਵਾ ਆਪਣਾ ਇਹਨਾਂ ਭੈਣਾਂ ਭਰਾਵਾਂ ਦੀ ਮਦਦ ਕਰਨ ਦਾ। ਇਹ ਵੇਲਾ ਇਹ ਨਹੀਂ ਵੀ ਨਹਿਰਾਂ ਬਣਾਉਣ ਦਾ, ਜਾਂ ਇਹ ਵੇਲਾ ਇਹ ਨਹੀਂ ਵੀ ਆਪਾਂ ਜਾ ਕੇ ਸਵਾਲ ਜਵਾਬ ਕਰਕੇ ਤੇ ਵੀਡੀਓ ਵਾਇਰਲ ਕਰਨ ਦਾ। ਇੱਥੇ ਆ ਕੇ ਭਾਵੇਂ ਕੋਈ ਗਰੀਬ ਆ, ਭਾਵੇਂ ਕੋਈ ਅਮੀਰ ਆ, ਜਿਹੜਾ ਕੋਈ ਵੀ ਕੁਝ ਵੀ ਮਦਦ ਕਰ ਸਕਦਾ, ਐ ਵੇਲੇ ਲੋੜ ਆ ਇਹਨਾਂ ਭੈਣਾਂ ਭਰਾਵਾਂ ਨੂੰ।
ਪਰਲੀ ਸਾਈਡ ਨੂੰ
ਸਰਕਾਰ ਵੀ ਮਦਦ ਕਰਦੀ ਪਈ ਆ, ਸਰਦਾਰ ਭਗਵੰਤ ਸਿੰਘ ਮਾਨ, ਅਸੀਂ ਉਹਨਾਂ ਦੇ ਵੇਖੋ ਮੈਸੇਜ ਤੇ ਹੁਣ ਮੈਨੂੰ ਮੇਰਾ ਲਗਭਗ ਸਾਢੇ ਸੱਤ ਅੱਠ ਵੱਜ ਗਏ ਹੋਣੇ ਆ।
ਜਾਣ ਦੋ, ਜਾਣ ਦੋ, ਜਾਣ ਦੋ, ਸਿੱਧਾ ਜਾਣ ਦੋ, ਸਿੱਧਾ
ਅਸੀਂ ਉਹਨਾਂ ਦੇ ਮੈਸੇਜ ਤੇ ਆ ਬੱਚਿਆਂ ਨੂੰ, ਛੋਟੇ ਛੋਟੇ ਬੱਚਿਆਂ ਨੂੰ, ਇਹ ਇਹ ਆਉਂਦੇ ਨਹੀਂ ਸੀ, ਤੇ ਇਹਨਾਂ ਨੂੰ ਫੇਰ ਸਮਝਾ ਬੁਝਾ ਕੇ ਇਹਨਾਂ ਨੂੰ ਲੈ ਕੇ ਆਏ ਆ ਵੀ ਬੱਚਿਆਂ ਨੂੰ ਕੱਢੋ।
ਜਾਣ ਦੋ, ਥੋੜਾ ਤਾਂ ਹੋਰ ਜਾਣ ਦੇ, ਮੈਂ ਦੱਸਦਾ ਤੁਹਾਨੂੰ, ਸਿੱਧਾ ਜਾਂਦੇ, ਬਿਲਕੁਲ ਸਿੱਧਾ ਜਾਂਦੇ।
ਅੱਜ ਜੇ ਇਹ ਬੱਚੇ ਆਏ ਆ ਤੇ ਗਾਂਹ ਹੋਰ ਵੀ ਬੱਚਿਆਂ ਨੂੰ ਸਵੇਰੇ ਅਸੀਂ ਜਿੰਨੇ ਪਰਿਵਾਰ ਲਗਭਗ ਮੇਰੇ ਹਿਸਾਬ ਨਾਲ ਦੋ ਤਿੰਨ ਸੌ ਪਰਿਵਾਰ ਆ ਜਿਨ੍ਹਾਂ ਦੇ ਬੱਚੇ ਵੀ ਅੰਦਰ ਆ ਦਰਿਆ ਦੇ ਵਿੱਚ, ਤੇ ਘੇਰੇ ਘੇਰੇ ਘਰਾਂ ਦੇ ਪਾਣੀ ਆ, ਸਿਰਫ ਘਰਾਂ ਕਈ ਘਰਾਂ 'ਚ ਵੀ ਪਾਣੀ ਆ।
ਭਾਈ ਲਾਈਟ ਮਾਰਿਓ ਮਾੜੀ ਜੀ, ਉਹ ਸਾਹਮਣੇ ਲਾਓ ਰਾਹ ਦੇ, ਜਾਣ ਦੋ ਪਰਲੀ ਸਾਈਡ ਨੂੰ, ਤਾਂ ਨੂੰ, ਤਾਂ ਨੂੰ, ਤਾਂ ਨੂੰ, ਥੋੜਾ ਤਾਂ ਰੱਖ ਕੇ
ਉਹ ਜਿਹੜੇ ਇਹੋ ਜਿਹੇ ਘਰ ਆ ਪੰਜ ਸੱਤ ਹੀ ਆ ਜਿਨ੍ਹਾਂ ਦੇ ਅੰਦਰ ਪਾਣੀ ਨਹੀਂ ਵੜਿਆ, ਜਿਨ੍ਹਾਂ ਬੰਨ ਬੁੰਨ ਮਾਰ ਕੇ ਬਚਾਇਆ। ਬਾਕੀ ਜਿਹੜਾ ਪੌਣੇ ਦੋ ਸੌ ਦੋ ਸੌ ਘਰ ਆ ਉਹਨਾਂ ਦੇ ਘਰਾਂ 'ਚ ਵੀ ਪਾਣੀ ਵੜਿਆ ਵਾ। ਤੇ ਮੈਂ ਇਹੋ ਹੀ ਬੇਨਤੀ ਕਰੂੰਗਾ ਵੀ ਆਪਦੇ ਬੱਚਿਆਂ ਨੂੰ ਜ਼ਰੂਰ ਸੁਰੱਖਿਅਤ ਥਾਂ ਤੇ ਆਪਦੇ ਭਾਵੇਂ ਰਿਸ਼ਤੇਦਾਰਾਂ ਕੋ, ਭਾਵੇਂ ਜੇ ਨਹੀਂ ਕਿਤੇ ਰਹਿਣ ਨੂੰ ਥਾਂ, ਅਸੀਂ ਆਪੇ ਇੰਤਜ਼ਾਮ ਕਰ ਦਾਂਗੇ, ਪਰ ਛੋਟੇ ਬੱਚਿਆਂ ਨੂੰ ਜ਼ਰੂਰ ਪਾਣੀ ਚੋਂ ਬਾਹਰ ਕੱਢੋ।
ਹਾਂਜੀ, ਥੋੜਾ ਉੱਤੇ ਜਾਂਦੇ, ਸਿੱਧਾ ਜਾਂਦੇ, ਸਿੱਧਾ ਜਾਂਦੇ।
ਧੰਨਵਾਦ ਜੀ।